ਸਤਿ ਸ੍ਰੀ ਅਕਾਲ ਜੀ, Punjab di mitti channel ਤੇ ਸਵਾਗਤ ਹੈ। ਅੱਜ ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਸੂਟਾਂ ਦੀ ਵੀਡੀਓ। ਆਪਣੇ ਕਾਫੀ ਸੂਟ ਹੈ ਜਿਹੜੇ ਉਹ ਸੇਲ ਹੋ ਗਏ ਨੇ ਤੇ ਅੱਜ ਆਪਾਂ ਹੋਰ ਦਿਖਾਉਂਦੇ ਹਾਂ। ਇਹ ਨਵਾਂ ਆਪਣੇ ਕੋਲ ਸਟੱਫ ਆਇਆ ਸੀ। ਇਹ ਬਰਬਰੀ ਦੀ ਸ਼ਰਟ ਹੈ ਜੀ ਤੇ ਰੰਗ ਰਸ਼ੀਆ ਦਾ ਬ੍ਰਾਂਡ ਹੈ। ਆਪਾਂ ਕੋਈ ਵੀ ਜਿਹੜਾ ਕੱਪੜਾ ਹੈ ਬਿਨਾਂ ਬ੍ਰਾਂਡ ਤੋਂ ਨਹੀਂ ਵਰਤਦੇ, ਜਿਹਦਾ ਆਪਾਂ ਨੂੰ ਕੱਲ੍ਹ ਨੂੰ ਉਲਾਂਭਾ ਆਵੇ। ਤੇ ਇਹ ਬਹੁਤ ਸੋਹਣਾ ਉਹ ਹੈ ਜੀ, ਛੋਟਾ ਛੋਟਾ ਪ੍ਰਿੰਟ ਹੈ। ਆਪਣੇ ਕਾਫੀ ਸੂਟ ਪਹਿਲਾਂ ਸੇਲ ਵੀ ਹੋ ਗਏ। ਆ ਦੇਖੋ ਕਿੰਨਾ ਸੋਹਣਾ ਨਿੱਕੇ ਪ੍ਰਿੰਟ ਦੇ ਵਿੱਚ ਹੈ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਔਰ ਇਹਦੇ ਨਾਲ ਜਿਹੜੀ ਬਾਟਮ ਹੈ, ਬਾਟਮ ਦਾ ਜਿਹੜਾ ਸਟੱਫ ਹੈ ਜੀ, ਇਹ ਮਸਲੀਨ ਮਸਲੀਨ ਹੀ ਕਹਿ ਸਕਦੇ ਹਾਂ। ਬਹੁਤ ਸੌਫਟ ਤੇ ਸ਼ਾਈਨ ਹੈ ਇਹਦੇ ਚ ਕੱਪੜੇ 'ਚ। ਦੇਖੋ ਤੁਸੀਂ, ਸ਼ਾਈਨ ਹੈ ਇਹਦੇ 'ਚ, ਬਹੁਤ ਸੋਹਣਾ ਸਟੱਫ ਹੈ ਜੀ ਇਹਦਾ। ਢਾਈ ਢਾਈ ਮੀਟਰ ਦੀ ਕੱਟ ਆਊਗੀ ਜੀ। ਇਹਦੇ 'ਚ ਆਪਣੇ ਕੋਲੇ ਤਿੰਨ ਕਲਰ ਸੀਗੇ, ਇੱਕ ਬਲੈਕ ਸੀ, ਇੱਕ ਇਹ ਵਾਲਾ ਮਸਟਰਡ ਜਿਹਾ ਕਲਰ ਸੀ ਔਰ ਇੱਕ ਕਲਰ ਆਪਣੇ ਕੋਲ ਇਹਦੇ 'ਚ ਇਹ ਵਾਲਾ। ਇਹ ਵੀ ਕਲਰ ਬਹੁਤ ਪਿਆਰਾ ਹੈਗਾ। ਇੱਥੇ ਕੰਨੀ ਤੇ ਇਹਦੇ ਸਟੈਂਪ ਲੱਗੀ ਹੋਈ ਹੈ ਜੀ। ਤੇ ਇਹਦੇ ਨਾਲ ਜਿਹੜਾ ਬਾਟਮ ਉਹ ਇਸ ਤਰ੍ਹਾਂ ਦਾ ਕਲਰ ਹੈ, ਬਹੁਤ ਸੋਹਣਾ ਕਲਰ ਹੈ ਜੀ ਇਹ ਵੀ। ਇਹ ਆਪਣੇ ਕੋਲੇ ਦੋ ਸੂਟ ਰਹਿ ਗਏ ਜੀ, ਜਿਨ੍ਹਾਂ ਨੇ ਵੀ ਲੈਣਾ ਹੈ ਆਰਡਰ ਕਰ ਸਕਦੇ ਹੋ। ਨੰਬਰ ਮੈਂ ਤੁਹਾਨੂੰ ਆਪਦਾ ਲਗਾ ਦੂੰਗੀ। ਇੱਕ ਆਪਣੇ ਕੋਲੇ ਜੀ ਅੱਜ ਕੱਲ੍ਹ ਜਿਹੜਾ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਸੂਟ ਨੇ, ਜਫੀਰਾ ਖੀਨ ਖਾਬ ਦਾ। ਆ ਦੇਖੋ, ਜਫੀਰਾ ਖੀਨ ਖਾਬ ਦਾ ਜੀ, ਜੈਕਟ ਦਾ ਕੱਪੜਾ ਹੈ। ਇਹ ਵੀ ਬਹੁਤ ਵਧੀਆ ਸਟੱਫ ਹੈ ਜੀ। ਇਹ ਸੌਫਟ ਵਾਲਾ ਸੌਫਟ ਵਾਲੀ ਸਟੱਫ ਹੈ ਜੀ, ਕਰੜੀ ਜੀ ਨਹੀਂ ਹੈਗੀ। ਖੀਨ ਖਾਬ ਦਾ ਕੱਪੜਾ ਹੈ, ਦੇਖੋ ਤੁਸੀਂ, ਬਹੁਤ ਸੌਫਟ ਹੈਗਾ। ਇਹ ਨਵਾਂ ਖੀਨ ਖਾਬ ਦਾ ਆਇਆ ਜੀ ਸਟੱਫ, ਇਹ ਖੀਨ ਖਾਬ ਦੇ ਵਿੱਚ ਹੈ ਔਰ ਬਹੁਤ ਪਿਆਰਾ ਕਲਰ ਹੈ। ਹਰੇਕ ਏਜ ਗਰੁੱਪ ਵਾਲਾ ਜਿਹੜਾ ਇਹਨੂੰ ਪਾ ਸਕਦਾ। ਇਹਦੇ ਨਾਲ ਜਿਹੜੀ ਬਾਟਮ ਹੈ ਉਹ ਆਪਾਂ ਕਰੇਬ ਦੀ ਡਾਈ ਕਰਾਈ ਹੈ। ਆ ਦੇਖੋ, ਕਰੇਬ ਦੀ ਡਾਈ ਕਰਾਈ ਆਪਾਂ। ਇਹ ਵਧੀਆ ਵਾਲੀ ਕਰੇਬ ਹੈ ਜੀ, ਅੱਸੀ ਗ੍ਰਾਮ ਵਾਲੀ ਕਰੇਬ ਹੈ ਦੇਖੋ, ਤੇ ਵਧੀਆ ਕਰੇਬ ਦੇ ਨਾਲ ਆਪਾਂ ਡਾਈ ਕਰਾਈ ਹੈ। ਬਹੁਤ ਸੋਹਣਾ ਸੂਟ ਬਣਦਾ, ਹਰੇਕ ਏਜ ਵਾਲਾ ਇਹ ਪਰਸਨ ਹੈ ਜਿਹੜਾ ਇਹ ਸੂਟ ਨੂੰ ਪਾ ਸਕਦਾ। ਔਰ ਪਾਰਟੀ ਵੇਅਰ ਫੰਕਸ਼ਨ ਹੈ। ਤੁਸੀਂ ਕੋਈ ਲੇਸਿੰਗ ਲਵਾ ਕੇ ਜਾਂ ਬਾਟਮ ਤੇ ਵਰਕ ਕਰਾ ਕੇ, ਦੁਪੱਟਾ ਤੁਸੀਂ ਜੇ ਸਾਨੂੰ ਕਹੋਗੇ ਤਾਂ ਅਸੀਂ ਰੈਡੀ ਕਰਾ ਕੇ ਦੇ ਦਾਂਗੇ, ਨਹੀਂ ਤੁਸੀਂ ਆਪਦੀ ਪਸੰਦ ਦਾ ਆਪੇ ਵੀ ਡਾਈ ਕਰਵਾ ਸਕਦੇ ਹੋ। ਤੇ ਬਹੁਤ ਸੋਹਣਾ ਸੂਟ ਬਣਦਾ, ਕੋਈ ਵੀ ਲੇਸਿੰਗ ਨਾਲ ਡਿਜ਼ਾਈਨਿੰਗ ਕਰਕੇ ਜਾਂ ਆਪਾਂ ਪੈਂਟੈਕਸ ਵਗੈਰਾ ਪਾ ਕੇ ਬਾਟਮ ਤੇ ਵਰਕ ਕਰਾ ਕੇ ਔਰ ਪਾਰਟੀ ਵੇਅਰ ਸੂਟ ਹੈ ਜਿਹੜਾ ਉਹ ਇਹ ਸੂਟ ਬਣ ਜਾਊਗਾ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਹੈ ਜੀ।
ਆਪਾਂ ਕਲਰ ਸਰਦਾਰੀ ਜਿਹੇ ਲੈ ਕੇ ਆਉਣੇ ਹੁੰਦੇ ਆ। ਇਹਦੇ ਵਿੱਚ ਇੱਕ ਕਲਰ ਇਹ ਵਾਲਾ ਦੇਖੋ। ਹਰੇਕ ਬੰਦਾ ਅੱਜ ਕੱਲ੍ਹ ਜੀ ਲਾਈਟ ਕਲਰ ਨੂੰ ਜ਼ਿਆਦਾ ਪ੍ਰੈਫਰੈਂਸ ਦਿੰਦੇ ਆ ਤੇ ਜ਼ਿਆਦਾ ਸੋਹਣੇ ਲੱਗਦੇ, ਸਰਦਾਰੀ ਰੰਗ ਨਹੀਂ ਗੇ, ਭੜਕੀਲੇ ਜਿਹੇ ਕਲਰ ਨਹੀਂ ਹੈਗੇ। ਇਹ ਦੇਖੋ, ਕੋਈ ਵੀ ਮੰਮੀਆਂ ਬਣਾ ਸਕਦੀਆਂ, ਕੋਈ ਵੀ ਏਜ। ਅੱਜ ਕੱਲ੍ਹ ਜੀ ਲਾਈਟ ਸ਼ੇਡ ਦੇ ਕੱਪੜੇ ਆ ਜਿਹੜੇ ਹਰੇਕ ਦੇ ਪਾਏ ਹੁੰਦੇ ਤੇ ਸਰਦਾਰੀ ਲੱਗਦੇ ਆ। ਇਸ ਲਈ ਤੁਸੀਂ ਇਹ ਵੀ ਕਲਰ ਲੈ ਸਕਦੇ ਹੋ, ਬਹੁਤ ਪਿਆਰਾ ਕਲਰ। ਥੋੜਾ ਜਿਹਾ ਸਲਵਾਰ ਦਾ ਜਿਹੜਾ ਕਲਰ ਹੈ ਵੀਡੀਓ 'ਚ ਲਾਈਟ ਆ ਰਿਹਾ। ਬਹੁਤ ਸੋਹਣਾ, ਬਹੁਤ ਸੋਹਣੇ ਸੂਟ ਹੈ ਵੀ, ਸਰਦਾਰੀ ਸੂਟ ਹੈ। ਇਹਨਾਂ ਨੂੰ ਜਿਵੇਂ ਮਰਜ਼ੀ ਤੁਸੀਂ ਸਟਿਚ ਕਰਵਾ ਸਕਦੇ ਹੋ। ਜਿਨ੍ਹਾਂ ਨੇ ਵੀ ਆਰਡਰ ਕਰਨੇ ਆ, ਮੈਂ WhatsApp ਤੇ ਆਪਣਾ ਇਹਦੇ ਤੇ ਵੀਡੀਓ ਤੇ ਆਪਣਾ ਥੱਲੇ ਨੰਬਰ ਮੈਂਸ਼ਨ ਕਰ ਦੂੰਗੀ, ਤੁਸੀਂ ਆਪਣੇ ਨੰਬਰ ਤੇ ਜਾ ਕੇ ਕਾਲ ਕਰ ਸਕਦੇ ਹੋ। ਆਪਣੀ Instagram ਦੀ ਜਿਹੜੀ ਆਈਡੀ ਹੈ ਉਹ ਹੈਗੀ ਹੈ ਜੀ ਲੇਬਲ ਪਹਿਰਾਵਾ, ਤੇ ਉਹਦੇ ਤੇ ਵੀ ਤੁਸੀਂ ਫੋਲੋ ਕਰ ਲਿਓ। ਮੈਂ ਉਹਦੇ ਤੇ ਵੀ ਜ਼ਿਆਦਾ ਵੀਡੀਓ ਪਾਉਂਦੀ ਹਾਂ ਸੂਟਾਂ ਦੀਆਂ। YouTube ਤੇ ਹੁਣ ਕੁਛ ਬਸ ਆਪਾਂ ਸਫਾਈ ਸਫੂਈ ਕਰਦੇ ਸੀਗੇ, ਘੱਟ ਬਣਦੀਆਂ ਸੀ ਵੀਡੀਓ। ਹੁਣ ਆਪਾਂ YouTube ਤੇ ਵੀ ਵੀਡੀਓ ਪਾਇਆ ਕਰਾਂਗੇ। ਤੇ ਬਸ ਮੇਰੀ ਵੀਡੀਓ ਦੇਖਣ ਲਈ ਧੰਨਵਾਦ, ਸਪੋਰਟ ਕਰੋ ਪੂਰੀ। ਸਤਿ ਸ੍ਰੀ ਅਕਾਲ ਜੀ।